ਤਨਤਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿੱਥੇ ਜੱਦੀ ਘਰ ਹੁੰਦਾ ਸੀ ਉਸੇ ਜਗ੍ਹਾ ਦੇ ਉੱਤੇ ਖੜੇ ਆ ਅੱਜ ਤੋਂ 3 ਸਾਲ ਪਹਿਲਾਂ ਜਦੋਂ ਇਸ ਸਥਾਨ ਦੀ ਖੋਜ ਹੋਈ ਸੀ ਉਦੋਂ ਆਪ ਜੀ ਨੇ ਵੀਡੀਓ ਵੇਖੀ ਸੀ ਉਦੋਂ ਇੱਥੇ ਘਰ ਹੁੰਦੇ ਸੀਗੇ ਕਿਉਂਕਿ ਜਦੋਂ ਇਤਿਹਾਸ ਵਿੱਚ ਦੱਸਿਆ ਜਾਂਦਾ ਸੀ ਕਿ ਬਹੁਤ ਵੱਡਾ ਖੂਹ ਹੈ ਤਨਤਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਇੱਥੇ ਦਰਵਾਜਾ ਹੁੰਦਾ ਸੀ ਆਹ ਦੀਵਾਰ ਆਉਂਦੀ ਸੀ ਇਹ ਖੂਹ ਬਹਿ ਜਾਂਦਾ ਸੀ ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਦੀ ਖੋਜ ਹੋਈ ਪਤਾ ਲੱਗਿਆ ਕਿੰਨੇ ਸਮੇਂ ਤੋਂ ਗੱਲ ਚੱਲਦੀ ਚੱਲਦੀ ਆਖਰ ਇਹ 3 ਸਾਲ ਹੋ ਗਏ ਸਕੂਹ ਦੀ ਪਟਾਈ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਪਿੰਡ ਉਹ ਖੁਸ਼ੀਆਂ ਮਨਾ ਰਿਆ ਔਰ ਤੁਸੀਂ ਵੇਖ ਰਹੇ ਹੋ ਐਨੀ ਖੁਸ਼ੀਆਂ ਦੇ ਵਿੱਚ ਆਇਆ ਹੋਇਆ ਸੰਗਤ ਆ ਕਰਕੇ ਇੱਥੇ ਤਕਰੀਬਨ 8 ਦੇ ਕਰੀਬ ਘਰ ਸੀਗੇ ਜਿਹੜੇ 8 ਘਰ ਖਰੀਦ ਕੇ ਉਸੇ ਪ੍ਰਾਤਨ ਤਰੀਕੇ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਘਰ ਬਣ ਜਾ ਰਿਹਾ ਇਹ ਸਾਰੇ ਇਸ ਪਾਸੇ ਘਰ ਸੀ ਉਹ ਘਰ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿੱਸੇ ਵਿੱਚ ਆ ਚੁੱਕੇ ਆ ਇਹ ਪੁਰਾਣੇ ਘਰਾਂ ਦੇ ਦਰਵਾਜੇ ਜਿਹੜੇ ਤੁਸੀਂ ਦੇਖ ਰਹੇ ਹੋ ਉਸ ਸਮੇਂ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਲਗਭਗ 550 ਸਾਲ ਹੋ ਗਏ ਅੱਜ ਇਹ ਖੂ ਪਿਛਲੇ 3 ਸਾਲਾਂ ਤੋਂ ਪ੍ਰਗਟ ਹੋਇਆ ਤਨਤਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿੱਥੇ ਜੱਦੀ ਘਰ ਹੁੰਦਾ ਸੀ ਉਸੇ ਜਗ੍ਹਾ ਦੇ ਉੱਤੇ ਖੜੇ ਆਜ ਤੋਂ 3 ਸਾਲ ਪਹਿਲਾਂ ਜਦੋਂ ਇਸ ਸਥਾਨ ਦੀ ਖੋਜ ਹੋਈ ਸੀ ਉਦੋਂ ਆਪ ਜੀ ਨੇ ਵੀਡੀਓ ਵੇਖੀ ਸੀ ਉਦੋਂ ਇੱਥੇ ਘਰ ਹੁੰਦੇ ਸੀਗੇ ਅੱਜ ਉਹ ਸਾਰੇ ਘਰ ਸੇਵਾ ਵਿੱਚ ਲੱਗ ਚੁੱਕੇ ਨੇ ਔਰ ਇਹ ਜਗ੍ਹਾ ਤੇ ਪਤਾ ਨਹੀਂ ਸੀ ਵੀ ਇੰਨਾ ਵੱਡਾ ਖੂਹ ਨਿਕਲੇਗਾ ਇਹ ਤਾਂ ਇੰਨੀ ਕੁ ਉਮੀਦ ਸੀ ਕਿ ਛੋਟੀ ਖੂਹੀ ਹੋਏਗੀ ਕਿਉਂਕਿ ਜਦੋਂ ਇਤਿਹਾਸ ਵਿੱਚ ਦੱਸਿਆ ਜਾਂਦਾ ਸੀ ਕਿ ਬਹੁਤ ਵੱਡਾ ਖੂਹ ਆਤਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਇੱਥੇ ਦਰਵਜਾ ਹੁੰਦਾ ਸੀ ਆਹ ਦੀਵਾਰ ਆਉਂਦੀ ਸੀ ਇਹ ਖੂਹ ਬਹਿ ਜਾਂਦਾ ਸੀ ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਦੀ ਖੋਜ ਹੋਈ ਪਤਾ ਲੱਗਿਆ ਕਿੰਨੇ ਸਮੇਂ ਤੋਂ ਗੱਲ ਚੱਲਦੀ ਚੱਲਦੀ ਆਖਰ ਇਹ 3 ਸਾਲ ਹੋ ਗਏ ਇਸ ਖੂਹ ਦੀ ਪਟਾਈ ਨੂੰ ਹੌਲੀ-ਹੌਲੀ ਕਰਦੇ ਆ ਹੋਇਆ ਔਰ ਇਹ ਜਿੱਡਾ ਵੱਡਾ ਖੂਹ ਹੈ ਇਹ ਸਾਰਾ ਖੂਹ ਛੋਟੀ ਇੱਟ ਦਾ ਨਿਕਲੇ ਆਇਆ ਅੱਜ ਪੂਰਾ ਬਾਸਰਕੇ ਗਿੱਲਾਂ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਪਿੰਡ ਉਹ ਖੁਸ਼ੀਆਂ ਮਨਾ ਰਿਆ ਔਰ ਤੁਸੀਂ ਵੇਖ ਰਹੇ ਹੋ ਐਨੀ ਖੁਸ਼ੀਆਂ ਦੇ ਵਿੱਚ ਆਇਆ ਹੋਇਆ ਸੰਗਤ ਆ ਕਰਕੇ ਇੱਥੇ ਤਕਰੀਬਨ 8 ਦੇ ਕਰੀਬ ਘਰ ਸੀਗੇ ਜਿਹੜੇ 8 ਘਰ ਖਰੀਦ ਕੇ ਉਸੇ ਪ੍ਰਾਤਨ ਤਰੀਕੇ ਦੇ ਨਾਲ ਤਨਗੁਰੂ ਅਮਰਦਾਸ ਮਹਾਰਾਜ ਜੀ ਦਾ ਘਰ ਬਣਨ ਜਾ ਰਿਹਾ ਜਿੱਥੇ ਕੋਈ ਪੱਥਰ ਨਹੀਂ ਲੱਗੇਗਾ ਜਿਹਦੇ ਵਿੱਚ ਕੀ ਜਿਵੇਂ ਪਹਿਲਾਂ ਪ੍ਰਾਤਨ ਘਰ ਹੁੰਦੇ ਸੀ ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀ ਆ ਉਹਦੇ ਨਕਸ਼ੇ ਕਢਾਏ ਗਏ ਨੇ ਅੰਮ੍ਰਿਤਸਰ ਤਨਗੁਰੂ ਨਾਨਕ ਦੇ ਮਹਾਰਾਜੀ ਯੂਨੀਵਰਸਿਟੀ ਤੋਂ ਸਪੈਸ਼ਲ ਟੀਮ ਪਹੁੰਚ ਰਹੀ ਹੈ ਉਹਨਾਂ ਨੇ ਵੀ ਨਿਰੇਖਣ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਿਰੇਖਣ ਹੋ ਚੁੱਕਿਆ ਸੇਵਾਵਾਂ 'ਾਂ ਲੱਗ ਚੁੱਕੀਆਂ ਨੇ ਬਾਬਾ ਅਮਰੀਕ ਸਿੰਘ ਦੀ ਕਾਰ ਸੇਵਾ ਵਾਲੇ ਉਹ ਵੀ ਖੜੇ ਨੇ ਇੱਧਰ ਤੁਸੀਂ ਵੇਖ ਰਹੇ ਹੋ ਕਿ ਇਹ ਕੱਲੀ ਇੱਕ ਨਹੀਂ ਕਈ ਖੂਹ ਹੁੰਦੇ ਸੀ ਇੱਥੇ ਛੋਟੇ-ਛੋਟੇ ਸਭ ਤੋਂ ਵੱਡਾ ਮੇਨ ਉਹ ਖੂਹ ਸੀਗਾ ਐਦਾਂ ਇਹਦੇ ਵਿੱਚ ਇੱਕ ਇਹ ਖੂਹੀ ਆ ਇਹ ਇਹ ਇੱਕ ਇਹ ਖੂਹੀ ਆ ਥੱਲੇ ਜਾ ਕੇ ਇਹ ਖੂਹੀ ਛੋਟੇ ਇੱਟਾਂ ਦੀ ਹੋ ਜਾਂਦੀ ਆ ਇੱਕ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਆ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਵੀ ਇੱਕ ਛੋਟੀ ਖੂਹੀ ਆ ਐਦਾਂ ਹੀ ਕੋਸ ਘਰ ਦੇ ਵਿੱਚ ਖੂਹੀ ਆ ਜਿਹੜਾ ਇਹ ਘਰ ਹੈ ਇਹ ਵੀ ਤਨ ਇਹ ਵੀ ਘਰ ਜਿਹੜਾ ਤਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਮਰਪਿਤ ਹੋ ਚੁੱਕਿਆ ਜੀ ਇੱਧਰ ਬਜ਼ੁਰਗ ਬੈਠੇ ਨੇ ਸਾਰੇ ਵਾਹਿਗੁਰੂ ਜੀ ਦਾ ਖਾਲਸਾ ਕਿੰਨੇ ਕੋ ਖੁਸ਼ੀ ਹੋ ਰਹੀ ਹੈ ਬਾਪੂ ਜੀ ਗੁਰੂ ਅਮਰਦਾਸ ਜੀ ਦਾ ਘਰ ਬਣ ਰਿਹਾ ਹੈ ਜੀ ਚਰਨ ਕਰਕੇ ਬੜਾ ਖੁਸ਼ ਹੋਏ ਆਂ ਵਾਹਿਗੁਰੂ ਮਹਾਰਾਜ ਨੇ ਸਾਡੇ ਕਰਮਾਂ ਜਿਹੀ ਆ ਜਾਣ ਕੇ ਦਰਸ਼ਨ ਕੀਤੇ ਨੇ ਠੀਕ ਜੀ ਚਰਨ ਪੈਣੇ ਤੁਸੀਂ ਤੁਸੀਂ ਵੀ ਆਪਣੇ ਹੱਥਾਂ ਦੇ ਨਾਲ ਸੇਵਾ ਲੱਗੇ ਹੋਏ ਹੋ ਸਾਰੇ ਜਣੇ ਤੇ ਸੰਗਤ ਜੀ ਇਟ ਖੜਕਾ ਦੁੱਪੜ ਵੱਜੈ ਨਾਲੇ ਤਪੈ ਲੋਹ ਨਾਲੇ ਚੁੱਲਾ ਨਲੇ ਮੇਰਾ ਰੱਬ ਰਾਜੀ ਨਲੇ ਰਾਜੀ ਬੁੱਲਾ ਤੇ ਸੇਵਾ ਆਰੰਭ ਹੋ ਚੁੱਕੀ ਐ ਤੇ ਹੁਣ ਇੱਕ ਮੈਂ ਬੇਨਤੀ ਕਰਾਂਗਾ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹ ਸਾਰੇ ਇਸ ਪਾਸੇ ਘਰ ਸੀ ਉਹ ਘਰ ਵੀ ਤਨ ਗੁਰੂ ਅਰਦਾਸ ਮਹਾਰਾਜ ਜੀ ਦੇ ਹਿੱਸੇ ਵਿੱਚ ਆ ਚੁੱਕੇ ਆ ਇਹ ਪੁਰਾਣੇ ਘਰਾਂ ਦੇ ਦਰਵਾਜੇ ਜਿਹੜੇ ਤੁਸੀਂ ਦੇਖ ਰਹੇ ਹੋ ਉਸ ਸਮੇਂ ਦੇ ਤੇ 2 ਮਾਰਚ ਨੂੰ 2 ਮਾਰਚ ਨੂੰ ਇਸੇ ਜਗ੍ਹਾ ਦੇ ਉੱਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਾਤਨ ਘਰ ਦਾ ਟੱਪ ਲੱਗਣ ਜਾ ਰਿਹਾ ਪੂਰੀ ਚੜ੍ਹਦੀ ਕਲਾ ਦੇ ਨਾਲ ਮੇਰੀ ਬੇਨਤੀ ਹੈ ਕਿ ਅੱਜ 550 ਸਾਲਾਂ ਦੇ ਕਰੀਬ ਹੋ ਚੁੱਕੇ ਨੇ ਇਹ ਇੱਕ ਇਤਿਹਾਸ ਬਣ ਜਾਏਗਾ ਜਿੰਨੀਆਂ ਵੀ ਸੰਗਤਾਂ ਨੇ ਪਾਵੇਂ ਕਿਤੇ ਵੀ ਰਹਿੰਦੀਆਂ ਨੇ ਨੰਬਰ ਤੁਹਾਨੂੰ ਦਵਾਂਗੇ ਉਹ ਪਹਿਲਾਂ ਦੱਸ ਦੇਣ ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਏਗਾ ਉਹ ਵਾਸਰ ਕੇ ਆ ਕੇ ਗੁਰਦੁਆਰਾ ਸਾਹਿਬ ਰਾਤ ਰੁਕ ਸਕਦੇ ਨੇ 2 ਅ ਮਾਰਚ ਨੂੰ ਟੱਪ ਲੱਗਣਾ 9:30 ਵਜੇ ਔਰ ਜਿੰਨੇ ਵੀ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਵਿੱਚ 5800 ਕੁਝ ਪਿੰਡ ਨੇ ਉਹਨਾਂ ਪਿੰਡਾਂ ਤੱਕ ਇਹ ਵੀਡੀਓ ਜਾਵੇ ਕਿ ਇਹ ਨਾ ਕਿਸੇ ਦੇ ਮਨ ਵਿੱਚ ਰਹੇ ਜੀ ਕਿ ਇੰਨੇ ਸਾਲਾਂ ਬਾਅਦ ਦਸੇ ਗੁਰੂ ਸਾਹਿਬਾਂ ਦੇ ਵਿੱਚੋਂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਘਰ ਦਾ ਟੱਪ ਲੱਗਣ ਜਾ ਰਿਹਾ ਪ੍ਰਾਤਨ ਤਰੀਕੇ ਨਾਲ ਘਰ ਬਣੇਗਾ ਐਸਾ ਕੋਈ ਨੇ ਭਾਗਾ ਹੱਥ ਨਾ ਰਹਿ ਜੇ ਜਿਹੜਾ ਆ ਕੇ ਆਪਣੇ ਹੱਥਾਂ ਦੇ ਨਾਲ ਕਾਰ ਸੇਵਾ ਨਾ ਕਰ ਸਕਦਾ ਹੋਵੇ ਸੋ ਜਿੰਨੀ ਵੀ ਸੰਗਤਾਂ ਨੇ ਉਹਨਾਂ ਨੂੰ ਬੇਨਤੀ ਹੈ ਨੰਬਰ ਜਾਰੀ ਕਰਾਂਗੇ ਉਹ ਨੰਬਰ ਦੇ ਉੱਤੇ ਆਪ ਜੀ ਕਾਲ ਕਰ ਸਕਦੇ ਹੋ ਤੇ ਇਸੇ ਜਗ੍ਹਾ ਦੇ ਉੱਤੇ 2 ਮਾਰਚ ਨੂੰ 9:30 ਵਜੇ ਕਰੀਬ ਟੱਪ ਲੱਗ ਜਾਣਾ ਅਰਦਾਸ ਸ਼ੁਰੂ ਹੋ ਜਾਣੀ ਹੈ ਨੇ ਕਾਰ ਸੇਵਾ ਸ਼ੁਰੂ ਹੋ ਜਾਣੀ ਹੈ ਅੱਜ ਸਫਾਈਆਂ ਹੋ ਰਹੀਆਂ ਨੇ ਤੇ ਇਹ ਗੁਰੂ ਕੇ ਮਹਿਲ ਵਿਰਾਸਤੀ ਘਰ ਤਨਗੁਰੂ ਅਮਰਦਾਸ ਮਹਾਰਾਜ ਜੀ ਦਾ ਤੇ ਇਹ ਨੰਬਰ ਹੈ ਫਿਰ ਮੇਰੀ ਬੇਨਤੀ ਹੈ ਜੀ ਇਹ ਨੰਬਰ ਨੋਟ ਜਰੂਰ ਕਰਿਓ ਬਾਬਾ ਅਮਰੀਕ ਸਿੰਘ ਦੀ ਕਾਰ ਸੇਵਾ ਵਾਲੇ ਬਿਲਕੁਲ ਮੇਰੇ ਨਾਲ ਖੜੇ ਨੇ ਜੀ 97813 77113 98725 98725 25007 ਇਹ ਨੰਬਰ ਹੈ ਜੀ ਤੇ ਇਦੇ ਵਿੱਚ ਇਹ ਬੈਂਕ ਅਕਾਊਂਟ ਨੰਬਰ ਹੈ ਜੀ ਇਹ ਦੋ ਬੈਂਕ ਅਕਾਊਂਟ ਨੰਬਰ ਨੇ ਜੇ ਕੋਈ ਸੇਵਾ ਵੀ ਪਾਉਣੀ ਚਾਹੁੰਦਾ ਇਹ ਕਾਰ ਸੇਵਾ ਦੇ ਨਾਮ ਦੇ ਉੱਤੇ ਜਾਂ ਬਾਬਾ ਆਪਣਾ ਪੱਲਾ ਵਿਰਾਸਤੀ ਘਰ ਫਾਊਂਡੇਸ਼ਨ ਬਣੀ ਹੋਣਾ ਭਾਜੀ ਵਿਰਾਸਤੀ ਘਰ ਦਾ ਇਹ ਤਨਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦਾ ਅਕਾਊਂਟ ਨੰਬਰ ਹੈ ਤੇ ਜਿੰਨੀ ਵੀ ਸੰਗਤ ਹੈ ਉਹ ਤਨ ਮਨ ਧਨ ਦੇ ਨਾਲ ਇਹੀ ਕਹਾਂਗੇ ਕਿ ਹਰ ਇੱਕ ਪਰਿਵਾਰ ਦੀ ਹਰ ਇੱਕ ਘਰ ਦੀ ਇੱਕ ਇੱਕ ਇੱਟ ਜ਼ਰੂਰ ਲੱਗਣੀ ਚਾਹੀਦੀ ਹੈ ਇੱਥੇ ਇਹ ਸਿੱਖਾਂ ਦਾ ਫਰਜ਼ ਬਣਦਾ ਕਿ ਮੇਰੀ ਵੀ ਇੱਟ ਉੱਥੇ ਜਾ ਕੇ ਲੱਗੇ ਹਰ ਘਰ ਦੇ ਵਿੱਚੋਂ ਅਗਰ ਇੱਕ ਇੱਕ ਇੱਟ ਲੱਗਦੀ ਹੈ ਜਦੋਂ ਵੀ ਕਦੇ ਤੁਸੀਂ ਅਮਰਸਰ ਦਰਵਾਦ ਸਹਿਬ ਆਉਂਗੇ 12 ਤੋਂ 13 ਕਿਲੋਮੀਟਰ ਪੈਂਦਾ ਜੀ ਦਰਵਾਦ ਸਹਿਬ ਤੋਂ ਗੁਰੂ ਅਮਰਦਾਸ ਮਹਾਰਾਜਾ ਨਗਰ ਤੇ ਨਾਲ ਹੀ ਗੁਰਦੁਆਰਾ ਸਨ ਸਹਿਬਾ ਇੱਥੋਂ ਤੁਸੀਂ ਦਿਖਾਈ ਦੇ ਰਹੇ ਆ ਸਾਹਮਣੇ ਨਿਸ਼ਾਨ ਸਹਿਬ ਵਿਖਾਈ ਦੇ ਰਹੇ ਨੇ ਗੁਰਦੁਆਰਾ ਸਨ ਸਹਿਬ ਉਹਦੇ ਜਦੋਂ ਪਿੰਡ ਦੇ ਵਿੱਚ ਕਿਸੇ ਨੂੰ ਵੀ ਪੁੱਛ ਲੋਂਗੇ ਪਿੰਡ ਦੇ ਬੱਚੇ ਨੂੰ ਵੀ ਪੁੱਛ ਲਵਾਂਗੇ ਤਨਗੁਰੂ ਅਮਰਦਾਸ ਮਹਾਰਾਜ ਦੇ ਘਰ ਪਹੁੰਚਣਾ ਸੀ ਨੇ ਤਨਗੁਰੂ ਅਮਰਦਾਸ ਮਹਾਰਾਜ ਦੀ ਹਵੇਲੀ ਵਿੱਚ ਪਹੁੰਚਣਾ ਜਿਹੜੀ ਹਵੇਲੀ ਬਣਦੀ ਪਈ ਹੈ ਤਾਂ ਤੁਹਾਨੂੰ ਬੱਚਾ-ਬੱਚਾ ਵੀ ਇਸ ਜਗ੍ਹਾ ਤੇ ਲੈ ਕੇ ਆ ਜਾਏਗਾ ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ ਨੂੰ ਤੇ ਭਾਈ ਸਾਹਿਬ ਜੀ ਬਾਬਾ ਜੀ ਆ ਬੇਨਤੀ ਹੈ ਕਿ ਦੋ ਸ਼ਬਦ ਆਪ ਜੀ ਵੀ ਤੇ ਕੱਲ ਕੌਣ-ਕੌਣ ਜਿਹੜੀ ਦੋ ਤਰੀਕ ਨੂੰ ਜਿਹੜੀਆਂ ਟੱਪ ਲੱਗਣ ਜਾਣ ਜਾ ਰਹੇ ਆ ਅਰਦਾਸ ਹੋਣ ਜਾ ਰਹੀ ਹੈ ਉਹਦੇ ਵਿੱਚ ਕੀ-ਕੀ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਰ ਸੰਦ ਸੰਦ ਗੁਰਪੇਰੀ ਸਾਧ ਸੰਗਤ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਜੋ ਕਿ ਗੁਰੂ ਅਮਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਵਿਰਾਸਤੀ ਘਰ ਹੈ ਔਰ ਇਹ ਅੰਦਾਜ਼ਾ 4 ਸਾਲ ਰਹਿ ਕੇ 5.5 ਸਾਲ ਪੂਰੇ ਹੋਣ ਨੂੰ ਇਹ ਉਹਨਾਂ ਦਾ ਪ੍ਰਕਾਸ਼ ਸਥਾਨ ਜੱਦੀ ਘਰ ਉੱਥੇ ਅਸੀਂ ਕਾਰਸ ਆਰੰਭ ਕਰਨ ਜਾ ਰਹੇ ਹਾਂ 2 ਮਾਰਚ ਨੂੰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ ਕੇ ਸੰਗਤ ਸੇਵਾ 'ਚ ਹਿੱਸਾ ਲਓ ਔਰ ਸੇਵਾ ਦੇ ਅਨੰਦਤਾ ਵਿੱਚ ਇਸ ਇੱਥੇ ਆ ਕੇ ਦਰਸ਼ਨ ਦਿਓ ਜੀ ਬਿਲਕੁਲ ਜੀ ਕੱਲ ਤਕਰੀਬਨ ਪਰਸੋਂ 2 ਦਿਨ ਹੀ ਰਹਿ ਗਏ ਨੇ 2 ਮਾਰਚ ਨੂੰ ਸਰਪੰਚ ਸਾਹਿਬ ਖੜੇ ਨੇ ਪਿੰਡ ਦੇ ਜੀ ਤੇ ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ 2 ਸ਼ਬਦ ਲਾਈਵ ਚੱਲ ਰਿਹਾ ਜੀ 2 ਸ਼ਬਦ ਆਪ ਜੀ ਦੇ ਪਿੰਡ ਵੱਲੋਂ ਨਗਰ ਵੱਲੋਂ ਕਿੰਨੀ ਖੁਸ਼ੀ ਆ ਨਗਰ ਨੂੰ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੁਸ਼ੀ ਤੇ ਵੇਖੋ ਜੀ ਇਹ ਗੁਰੂ ਮਰਦਾਸ ਜੀ ਦਾ ਸਥਾਨ ਬਣ ਰਿਹਾ ਸਾਰੇ ਨਗਰ ਨੂੰ ਇਸ ਚੀਜ਼ ਦੀ ਖੁਸ਼ੀ ਆ ਪਹਿਲਾਂ ਰੱਖੋ ਜੀ ਸਭ ਤੋਂ ਇਹ ਵੀ ਜਿਹੜੀ ਜਗ੍ਹਾ ਜਿਹੜੀ ਆ ਤੁਹਾਨੂੰ ਅੱਗੇ ਵੀ ਇੱਕਰੀ ਬੇਨਤੀ ਕੀਤੀ ਪਈ ਇਹ ਜਗ੍ਹਾ ਮਿਲਦੇ ਨਾਲ ਹੁਣ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਸਮਾਂ ਮਿਲਿਆ ਦਰਸ਼ਨ ਕਰਨ ਦਾ ਤੇ ਜਿਉਂ-ਜਿਉਂ ਗਾਂ ਇਮਾਰਤਾਂ ਬਣਨ ਗਈਆਂ ਉਸ ਵਾਰ ਆਦਵਾਰ ਆਪਾਂ 2 ਮਾਰਚ ਨੂੰ ਇਹਦਾ ਟੱਕ ਲੱਗਣਾ ਜਿਹੜਾ ਸ਼ੁਰੂਆਤ ਕਰਨੀ ਬਾਬਾ ਜੀ ਦੇ ਸਤਾਨ ਦੀ ਤੇ ਵੈਗਰੂ ਚੜ੍ਹਦੀ ਕਲਾ ਕਰਕੇ ਸਾਰੇ ਨਗਰ ਦਾ ਸਹਿਯੋਗ ਆ ਤੇ ਬਾਕੀ ਬਾਬਾ ਅਮਰੀਕ ਸਿੰਘ ਜੀ ਸੇਵਾ ਕਰਾ ਰਹੇ ਤੇ ਅੱਜ ਭਾਈ ਹਰਜੀਤ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਆਪਣੇ ਆਏ ਆ ਇਹ ਵੀ 2 ਮਿੰਟ ਤੁਹਾਨੂੰ ਦੱਸਣ ਗਏ ਵੈਰੀ ਵਿਚਾਰ। ਸ਼੍ਰੋਮਣੀ ਕਮੇਟੀ ਵੱਲੋਂ ਵੀ ਭਾਈ ਹਰਜੀਤ ਸਿੰਘ ਜੀ ਪਹੁੰਚੇ ਨੇ ਭਾਈ ਹਰਜੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਕਿਵੇਂ ਆਏ ਆਪ ਜੀ ਕੀ ਕਹਿਣਾ ਚਾਹੋਗੇ ਸੰਗਤ ਨੂੰ ਜੀ ਗੁਰੂ ਅਮਰ ਜੀ ਸ੍ਰੀ ਗੁਰੂ ਅਮਰਦਾਸ ਜੀ ਦਾ ਜਿਹੜਾ ਆਪਣਾ ਜਨਮ ਸਥਾਨ ਹੈ ਜੀ ਤੇ ਬਾਬਾ ਅਮਰੀਕ ਸਿੰਘ ਜੀ ਨੇ ਅਪਰਾਲਾ ਕੀਤਾ ਜੀ ਵੀ ਪ੍ਰਾਰਥਨ ਘਰ ਨੂੰ ਉਸੇ ਵਿਖੇ ਵਿੱਚ ਲਿਆ ਕੇ ਤੇ ਸੰਗਤਾਂ ਦੇ ਰੂਬਰੂ ਕਰਨਗੇ ਤੇ ਦੋ ਤਰੀਕ ਨੂੰ ਜੀ ਇਹਦਾ ਤੱਕ ਲੱਗ ਰਿਹਾ ਜਿਹਦੇ ਵਿੱਚ ਸੰਤ ਮਹਾਂਪੁਰਸ਼ ਤੇ ਐਸਜੀਪੀਸੀ ਦੇ ਜਿਹੜੇ ਉੱਚ ਅਧਿਕਾਰੀ ਵੀ ਆ ਰਹੇ ਆ ਜੀ ਤੇ ਸਮੂਹ ਸੰਗਤਾਂ ਨੂੰ ਵੀ ਬਿਖ ਲਗਦੇ ਆ ਵੀ ਹਮ ਹਮਾ ਕੇ ਤੇ ਇੱਦੇ ਵਿੱਚ ਪਹੁੰਚਣ ਜੀ ਬਿਲਕੁਲ ਜੀ ਮੈਂ ਇੱਕ ਬੇਨਤੀ ਜ਼ਰੂਰ ਕਵਾਂਗਾ ਕਈ ਵੀਰਾਂ ਦੇ ਬੜੇ ਉਲੰਭੇ ਹੁੰਦੇ ਨੇ ਕਿ ਆ ਪ੍ਰਾਣੀਆਂ ਵਿਰਾਸਤਾ ਨੂੰ ਢਾਇਆ ਜਾਂਦਾ ਢਾਉਣ ਤੋਂ ਬਾਅਦ ਉੱਥੇ ਪੱਥਰ ਲਗਾਏ ਜਾਂਦੇ ਨੇ ਪਰ ਇਹ ਇੱਕ ਐਸਾ ਘਰ ਹੋਵੇਗਾ ਜਿਹੜੇ ਅੱਜ ਤੋਂ ਪਹਿਲਾਂ ਜਿਹੜੇ ਉਸ ਸਮੇ ਗੁਰੂ ਅਮਰਦਾਸ ਮਹਾਰਾ ਦੇ ਘਰ ਸੀ ਉਹਦੇ ਨਕਸ਼ੇ ਪਾਕਿਸਤਾਨ ਤੋਂ ਬਾਬਾ ਅਮਰੀਕ ਸਿੰਘ ਜੀ ਨੇ ਉੱਥੇ ਉਹ ਵੇਖ ਕੇ ਆਉਂਦੇ ਨੇ ਨਕਸ਼ੇ ਜਾ ਕੇ ਕਿੱਦਾਂ ਦੇ ਘਰ ਸੀ ਤੇ ਉਦਾਂ ਹੀ ਆ ਜਿਹੜੀ ਗੁਰਨਾਨਕ ਦੇਵ ਯੂਨੀਵਰਸਿਟੀ ਆ ਇੱਥੇ ਜਿਹੜਾ ਆਰਕੀਓਲੋਜੀ ਵਿਭਾਗ ਦਾ ਮੇਨ ਆਫਿਸ ਹੈ ਉਹਦੇ ਵਿੱਚ ਸਰਦਾਰ ਰਵੇਲ ਸਿੰਘ ਜੀ ਸਰਦਾਰ रावत ਸਿੰਘ ਜੀ ਤੇ ਉਹ ਵੀ ਇੱਥੇ ਪਹੁੰਚ ਰਹੇ ਨੇ ਉਹਨਾਂ ਦੀ ਦੇਖਰੇਖ ਹੇਠ ਇਹਦੇ ਘਰ ਦੇ ਪ੍ਰਾਤਨ ਜਿਹੜੇ ਨੇ ਉਹ ਨਕਸ਼ੇ ਬਣਾਏ ਗਏ ਨੇ ਜਿਵੇਂ ਉਸ ਸਮੇਂ ਬੀਬੀ ਅਮਰੋਜੀ ਵੇਲੇ ਜਿਵੇਂ ਕਿਵੇਂ ਮਧਾਣੀ ਚੱਲਦੀ ਸੀ ਬਾਣੀ ਪੜੀ ਜਾਂਦੀ ਸੀ ਕੱਚੇ ਘਰ ਬੁਖਾਈ ਦੰਦੇ ਸੀ ਉਹ ਕੱਲੀਆਂ ਫੋਟੋਆਂ ਵਿੱਚ ਨਾ ਰਹਿ ਜਾਣ ਤੇ ਉਸੇ ਤਰੀਕੇ ਦੇ ਬਿਲਕੁਲ ਪੁਰਾਣੇ ਨਕਸ਼ੇ ਦੇ ਘਰ ਜਿਹੜੇ ਨੇ ਉਹੀ ਘਰ ਬਣਨਗੇ ਐਦਾਂ ਮਹਿਸੂਸ ਹੋਊਗਾ ਜਦੋਂ ਤੁਸੀਂ ਪੰਜਾਬ ਦੇ ਵਿੱਚ ਆਓਗੇ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਆਓਗੇ ਤੇ ਬਰਾਸਤੀ ਘਰ ਵਿੱਚ ਜਾਓਗੇ ਐਦਾਂ ਲੱਗੇਗਾ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਪਹੁੰਚ ਗਏ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਪਹੁੰਚ ਗਏ ਕਿਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਚਪਨ ਦੇ ਵਿੱਚ 9-10 ਸਾਲ ਦੀ ਉਮਰ ਦੇ ਵਿੱਚ ਘੁੰਗਣੀਆਂ ਉਬਾਲ ਕੇ ਉਹਨਾਂ ਦੀ ਨਾਨੀ ਦੇ ਦਿੰਦੀ ਸੀ ਤੇ ਉਹ ਘੁੰਗਣੀਆਂ ਜਾ ਕੇ ਵੇਚਦੇ ਸੀ ਸ਼ਾਬਾ ਭਰ ਕੇ ਉਹ ਘੁੰਗਣੀਆਂ ਦਾ ਪ੍ਰਸ਼ਾਦ ਵੀ ਇੱਥੋਂ ਆਰੰਭ ਹੋ ਜਾਵੇਗਾ ਤੇ 2 ਮਾਰਚ ਨੂੰ ਇਹ ਟੱਪ ਲੱਗਣ ਜਾ ਰਿਹਾ ਜੀ ਸਮੂਹ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਚ ਅਧਿਕਾਰੀ ਬਹੁਤ ਸੰਗਤਾਂ ਪਹੁੰਚ ਰਹੀਆਂ ਨੇ ਹੱਥ ਜੋੜ ਕੇ ਬੇਨਤੀ ਹੈ ਜੇ ਤੁਸੀਂ ਨਹੀਂ ਵੀ ਆ ਸਕਦੇ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤੇ ਆ ਨੰਬਰ ਜਾਰੀ ਕਰ ਦਿੱਤੇ ਗਏ ਨੇ ਜੀ ਇਹ ਨੰਬਰ ਨੇ ਜੀ 9781377113 ਬਾਬਾ ਅਮਰੀਕ ਸਿੰਘ ਜੀ ਦਾ ਨੰਬਰ ਹੈ ਜੀ 98725 25007 ਤੇ ਇਹ ਅਕਾਊਂਟ ਨੰਬਰ ਹੈ ਜੀ ਇੱਥੇ ਦਾ ਜੇ ਕੋਈ ਸੇਵਾ ਪਾਉਣੀ ਚਾਹੁੰਦਾ ਤਾਂ ਇਹ ਦੋਨੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਵਿਰਾਸਤੀ ਘਰ ਦੀ ਇੱਥੇ ਦਾ ਇਹ ਅਕਾਊਂਟ ਨੰਬਰ ਹੈ ਜੀ ਇਹਦੇ ਵਿੱਚ ਤੁਸੀਂ ਸੇਵਾ ਜਿਹੜੀ ਹੈ ਉਹ ਪਾ ਸਕਦੇ ਹੋ ਤੇ ਵੱਧ ਤੋਂ ਵੱਧ ਸੰਗਤਾਂ ਤਨ ਮਨ ਧਨ ਨਾਲ ਆ ਕੇ ਸੇਵਾ जरूर ਕਰਨ ਜੀ ਆਪ ਜੀ ਕੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਬੇਨਤੀ ਕਰਨੀ ਚਾਹੁੰਦਾ ਹੈ ਕਿ 2 ਮਾਰਚ ਨੂੰ ਬਾਬਾ ਸ਼ਵੇਸ਼ ਸਿੰਘ ਜੀ ਗੋਇੰਦਵਾਲ ਸਾਹਿਬ ਚਰਨ ਬਾਗ ਤੋਂ ਔਰਦਾਸ ਸ੍ਰੀ ਦਰਬਾਰ ਸਾਹਿਬ ਤੋਂ ਅਕਾਲ ਤਖਤ ਸਾਹਿਬ ਦੇ ਜਹੇਦਾਰ ਗਿਆਨੀ ਰਕबीर ਸਿੰਘ ਜੀ ਸਿੰਘ ਸਾਹਿਬ ਔਰ ਹੋਰ ਵੀ ਚਚੇਤੌਰ ਦੇ ਮੈਂਬਰ ਸਹਿਬਾਨ ਸਰੋਨੀ ਪ੍ਰਬੰਧ ਕਮੇਟੀ ਵੱਲੋਂ ਔਰ ਸੰਤ ਮਹਾਪੁਰਖ ਇਥੇ ਦਰਸ਼ਨ ਕਰਨਗੇ ਤੱਕ ਦੇ ਸੇਵਾ ਰਮ ਸੇਵਾ ਵਿੱਚ ਇਸਾ ਪਾਉਣਗੇ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਬਾਤ ਚੜ ਕੇ ਹਿੱਸਾ ਲਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਫਿਰ ਸੰਗਤਾਂ ਨੂੰ ਬੇਨਤੀ ਹੈ ਕਿ ਵਾਤੋਂ ਵਾਦੀ ਵੀਡੀਓ ਸ਼ੇਅਰ ਕਰੋ ਜਿਹੜੇ ਵੀਰਾਂ ਤੱਕ ਇਹ ਵੀਡੀਓ ਪਹੁੰਚੂਗੀ 2 ਮਾਰਚ ਨੂੰ ਸਵੇਰੇ 9:30 ਵਜੇ ਤੱਕ ਸੰਗਤਾਂ ਪਹੁੰਚ ਜਾਣ ਸਾਰੇ ਪ੍ਰਬੰਧ ਕੀਤੇ ਗਏ ਨੇ ਆਪਣੇ ਹੱਥੀਂ ਆ ਕਰਕੇ ਸੇਵਾ ਕਰਨ ਜੀ ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ